Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦਾ ਥਾਣਾ ਬਾਵਲ ਦੇ ਵਿੱਚ। ਤੁਹਾਨੂੰ ਦੱਸ ਦਈਏ, ਥਾਣਾ ਬਾਵਲ ਦੇ ਇੰਚਾਰਜ ਨਸ਼ਾ ਤਸਕਰਾਂ ਅਤੇ ਚੋਰੀ ਦੀ ਵਾਰਦਾਤਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਨੂੰਨੀ ਕਾਰਵਾਈ ਕਰ ਰਹੇ ਨੇ। ਤੁਹਾਨੂੰ ਦੱਸ ਦਈਏ, ਦੂਜਾ ਮਾਮਲਾ ਤੁ- ਸਾਡੇ ਸਾਹਮਣੇ ਆਇਆ ਹੈ, ਜਿੱਥੇ ਜਿਹੜਾ ਚੋਰਾਂ ਵੱਲੋਂ ਜਿਹੜਾ ਹੈਗਾ ਮੋਟਰ ਚੋਰੀ ਅਤੇ ਇਸ ਤੋਂ ਇਲਾਵਾ ਜਿਹੜਾ ਕਿ ਤੁਹਾਨੂੰ ਦੱਸ ਦਈਏ ਮੋਟਰਸਾਈਕਲ ਚੋਰ ਜਿਹੜੇ ਹੈਗੇ ਨੇ, ਉਹਨਾਂ ਨੂੰ ਜਿਹੜਾ ਕਾਬੂ ਕੀਤਾ ਹੈਗਾ। ਜਿਹੜੇ ਮੋਟਰਸਾਈਕਲ ਚੋਰ ਨੇ ਜਿਹੜਾ ਗਾ ਉਹ ਮੋਟਰਸਾਈਕਲ ਚੋਰੀ ਕਰਦੇ ਨੇ ਤੇ ਜਾਲੀ ਨੰਬਰ ਲਾ ਕੇ ਉਹਨਾਂ ਦੇ ਤੇ ਜਿਹੜਾ ਰਾਜਸਥਾਨ ਦੇ ਵਿੱਚ ਜਿਹੜਾ ਹੈਗਾ ਵੇਚਣ ਦਾ ਕੰਮ ਕਰਦੇ ਸੀਗੇ। ਆਪਾਂ ਸਾਰੀ ਜਾਣਕਾਰੀ ਥਾਣਾ ਪ੍ਰਭਾਰੀ ਦਵਿੰਦਰ ਸਿੰਘ ਜੀ ਨੇ ਉਹਨਾਂ ਕੋਲੋਂ ਲਵਾਂਗੇ ਵੀ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਜਿਹੜੇ ਕਿਹੜੀ ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਤੇ ਪਹਿਲਾਂ ਵੀ ਇਹਨਾਂ ਦੇ ਅਹ, ਮੁਕੱਦਮੇ ਦਰਜ ਹੈ ਕਿ ਨਹੀਂ ਤੇ ਕਿੱਥੋਂ ਦੇ ਰਹਿਣ ਵਾਲੇ ਨੇ।
ਜਿਹੜੇ ਮਾੜੇ ਅਨਸਰਾਂ ਖਿਲਾਫ ਜਿਹੜੀ ਅਸੀਂ ਸਖਤ ਮੁਹਿੰਮ ਚਲਾਈ ਹੈ ਸਰਕਾਰ ਦੀਆਂ ਤੇ ਆਪਣੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਇੱਕ ਮੁਕੱਦਮਾ ਨੰਬਰ ਛਿਆਨਵੇਂ ਦਰਜ ਕੀਤਾ ਸੀ। ਇਹਦੇ 'ਚ ਅਸੀਂ ਮੋਟਰ ਚੋਰ ਫੜੇ ਸੀ। ਉਹਨਾਂ ਤੋਂ ਦੋ ਆਦਮੀ ਜਿਹੜੇ ਬੱਲੂਆਣੇ ਦੇ ਰਹਿਣ ਵਾਲੇ ਆ, ਢਾਣੀ ਠਾਕਰ ਸਿੰਘ ਦੇ, ਉਹਨਾਂ ਨੂੰ ਅਸੀਂ ਅਰੈਸਟ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ ਤੇ ਜਿਹਨਾਂ ਨੂੰ ਅੱਜ ਜੁਡੀਸ਼ੀਅਲ ਬੰਦ ਕਰਾ ਦਿੱਤਾ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਸਰ ਇੱਕ ਮ- ਆਪਣੇ ਮੋਟਰਸਾਈਕਲ ਚੋਰ ਫੜੇ ਆ, ਜਿਹੜੇ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ।
ਸਰ ਇਹਨਾਂ ਤੋਂ
ਇਹਨਾਂ ਵਿੱਚੋਂ ਇੱਕ ਬੰਦਾ ਰਾਮਸਰੇ ਦਾ ਰਹਿਣ ਵਾਲਾ ਹੈ, ਦੂਸਰਾ ਜਿਹੜਾ ਬਾਵਲੇ ਥਾਣੇ ਦਾ ਰਹਿਣ ਵਾਲਾ, ਬਾਵਲੇ ਪਿੰਡ ਦਾ। ਦੋਨਾਂ ਤੋਂ ਇੱਕ ਮੋਟਰਸਾਈਕਲ ਬਰਾਮਦ ਹੋ ਗਿਆ ਹੈ। ਅਜੇ ਵੀ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ, ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤੇ ਇਹਨਾਂ ਤੋਂ ਹੋਰ ਵੀ ਰਿਕਵਰੀ ਹੋਣ ਦੇ ਚਾਂਸ।
ਪਹਿਲਾਂ ਕੋਈ ਮੁਕੱਦਮਾ ਹੈਗਾ ਜੀ ਇਹਨਾਂ ਦੇ?
ਪਹਿਲਾਂ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਕੰਮ ਕਾਰ ਕੀ ਕਰਦੇ ਸੀ?
ਕੰਮਕਾਰ ਦਿਹਾੜੀ ਦੇ ਮਿਹਨਤ ਮਜ਼ਦੂਰੀ ਕਰਦੇ।
ਕਿਹੜੀ ਕਿਹੜੀ ਤਰ੍ਹਾਂ ਚ ਪਰਚਾ ਦਰਜ ਹੋਇਆ?
ਆਹੀ ਤਿੰਨ ਸੌ ਅੱਸੀ ਚਾਰ ਦੋ ਸੌ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ। ਜਾਲੀ ਨੰਬਰ ਪਲੇਟਾਂ ਲਾ ਕੇ ਮੋਟਰਸਾਈਕਲਾਂ ਨੂੰ ਇਹ ਅੱਗੇ ਵੇਚਦੇ ਆ ਤੇ ਇਹਨਾਂ ਦੇ ਅਸੀਂ ਤਿੰਨ ਤਿੰਨ ਦੋ ਸੌ ਨਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਤੇ ਚਾਰ ਸੌ ਤਿਹੱਤਰ ਆਈ ਪੀ ਸੀ ਜਿਹੜੀ ਸੀ ਪੁਰਾਣੀ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ।
ਸਰ, ਕੋਈ ਪੁੱਛਤਾਛ ਚ ਮਾਮਲਾ ਐਸਾ ਸਾਹਮਣੇ ਆਇਆ ਵੀ ਹੋਏ ਤੋਂ ਪਹਿਲੇ ਕਿੰਨੇ ਕੁ ਮੋਟਰਸਾਈਕਲ ਜਿਹੜੇ ਵੇਚਦੇ ਸੀ, ਕਿੱਥੇ ਵੇਚਦੇ ਸੀ?
ਇਹ ਮੋਟਰਸਾਈਕਲ ਇਸੇ ਤਰ੍ਹਾਂ ਜਿਹੜਾ ਚੋਰੀ ਕਰਦੇ ਸੀ, ਅੱਗੇ ਜਿਹੜੇ ਸਸਤੇ ਪੰਜ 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 ਹਜ਼ਾਰ ਚਾਰ ਹਜ਼ਾਰ ਚ ਵੇਚ ਦਿੰਦੇ ਸੀਗੇ ਤੇ ਅਸੀਂ ਸਾਰੀ ਇਹਦੀ ਪੁੱਛਗਿੱਛ ਜਾਰੀ ਹੈ।
ਸਰ, ਅਬੋਹਰ ਇਸ ਸ਼ਹਿਰ ਚ ਵੇਚਦੇ ਸੀ ਜਾਂ ਬੱਲੂਆਣੇ ਚ ਜਾਂ ਹੋਰ ਕਿੱਥੇ ਵੇਚਦੇ ਸੀ?
ਇਹ ਰਾਜਸਥਾਨ ਸਾਈਡ ਦੇ ਵਿੱਚ। ਜਿਹੜੇ ਮਾੜੇ ਅਨਸਰਾਂ ਖਿਲਾਫ ਜਿਹੜੀ ਅਸੀਂ ਸਖਤ ਮੁਹਿੰਮ ਚਲਾਈ ਹੈ ਸਰਕਾਰ ਦੀਆਂ ਤੇ ਆਪਣੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਇੱਕ ਮੁਕੱਦਮਾ ਨੰਬਰ ਛਿਆਨਵੇਂ ਦਰਜ ਕੀਤਾ ਸੀ। ਇਹਦੇ 'ਚ ਅਸੀਂ ਮੋਟਰ ਚੋਰ ਫੜੇ ਸੀ। ਉਹਨਾਂ ਤੋਂ ਦੋ ਆਦਮੀ ਜਿਹੜੇ ਬੱਲੂਆਣੇ ਦੇ ਰਹਿਣ ਵਾਲੇ ਆ, ਢਾਣੀ ਠਾਕਰ ਸਿੰਘ ਦੇ, ਉਹਨਾਂ ਨੂੰ ਅਸੀਂ ਅਰੈਸਟ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ ਤੇ ਜਿਹਨਾਂ ਨੂੰ ਅੱਜ ਜੁਡੀਸ਼ੀਅਲ ਬੰਦ ਕਰਾ ਦਿੱਤਾ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਸਰ ਇੱਕ ਮ- ਆਪਣੇ ਮੋਟਰਸਾਈਕਲ ਚੋਰ ਫੜੇ ਆ, ਜਿਹੜੇ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ।
ਸਰ ਇਹਨਾਂ ਤੋਂ
ਇਹਨਾਂ ਵਿੱਚੋਂ ਇੱਕ ਬੰਦਾ ਰਾਮਸਰੇ ਦਾ ਰਹਿਣ ਵਾਲਾ ਹੈ, ਦੂਸਰਾ ਜਿਹੜਾ ਬਾਵਲੇ ਥਾਣੇ ਦਾ ਰਹਿਣ ਵਾਲਾ, ਬਾਵਲੇ ਪਿੰਡ ਦਾ। ਦੋਨਾਂ ਤੋਂ ਇੱਕ ਮੋਟਰਸਾਈਕਲ ਬਰਾਮਦ ਹੋ ਗਿਆ ਹੈ। ਅਜੇ ਵੀ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ, ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤੇ ਇਹਨਾਂ ਤੋਂ ਹੋਰ ਵੀ ਰਿਕਵਰੀ ਹੋਣ ਦੇ ਚਾਂਸ।
ਪਹਿਲਾਂ ਕੋਈ ਮੁਕੱਦਮਾ ਹੈਗਾ ਜੀ ਇਹਨਾਂ ਦੇ?
ਪਹਿਲਾਂ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਕੰਮ ਕਾਰ ਕੀ ਕਰਦੇ ਸੀ?
ਕੰਮਕਾਰ ਦਿਹਾੜੀ ਦੇ ਮਿਹਨਤ ਮਜ਼ਦੂਰੀ ਕਰਦੇ।
ਕਿਹੜੀ ਕਿਹੜੀ ਤਰ੍ਹਾਂ ਚ ਪਰਚਾ ਦਰਜ ਹੋਇਆ?
ਆਹੀ ਤਿੰਨ ਸੌ ਅੱਸੀ ਚਾਰ ਦੋ ਸੌ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ। ਜਾਲੀ ਨੰਬਰ ਪਲੇਟਾਂ ਲਾ ਕੇ ਮੋਟਰਸਾਈਕਲਾਂ ਨੂੰ ਇਹ ਅੱਗੇ ਵੇਚਦੇ ਆ ਤੇ ਇਹਨਾਂ ਦੇ ਅਸੀਂ ਤਿੰਨ ਤਿੰਨ ਦੋ ਸੌ ਨੌ, ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਤੇ ਚਾਰ ਸੌ ਤਿਹੱਤਰ ਆਈਪੀਸੀ ਜਿਹੜੀ ਸੀ ਪੁਰਾਣੀ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ।
ਸਰ, ਕੋਈ ਪੁੱਛਤਾਛ 'ਚ ਮਾਮਲਾ ਐਸਾ ਸਾਹਮਣੇ ਆਇਆ ਵੀ ਹੋਈ ਤੋਂ ਪਹਿਲੇ ਕਿੰਨੇ ਕੁ ਮੋਟਰਸਾਈਕਲ ਜਿਹੜੇ ਵੇਚਦੇ ਸੀਗੇ, ਕਿੱਥੇ ਵੇਚਦੇ ਸੀਗੇ?
ਇਹ ਮੋਟਰਸਾਈਕਲ ਇਸੇ ਤਰ੍ਹਾਂ ਜਿਹੜਾ ਚੋਰੀ ਕਰਦੇ ਸੀ, ਅੱਗੇ ਜਿਹੜੇ ਸਸਤੇ ਪੰਜ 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 ਹਜ਼ਾਰ, ਚਾਰ ਹਜ਼ਾਰ ਚ ਵੇਚ ਦਿੰਦੇ ਸੀਗੇ ਤੇ ਅਸੀਂ ਸਾਰੀ ਇਹਦੀ ਪੁੱਛਗਿੱਛ ਜਾਰੀ ਹੈ।
ਸਰ, ਅਬੋਹਰ ਇਸ ਸ਼ਹਿਰ 'ਚ ਵੇਚਦੇ ਸੀ ਜਾਂ ਬੱਲੂਆਣੇ 'ਚ ਜਾਂ ਹੋਰ ਕਿੱਥੇ ਵੇਚਦੇ ਸੀ?
ਇਹ ਰਾਜਸਥਾਨ ਸਾਈਡ ਦੇ ਵਿੱਚ।
Dainik Savera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।